ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਰੱਬ ਦੀ ਜਿਹੜੀ ਯੋਜਨਾ ਹੁੰਦੀ ਹੈ ਨਾ, ਉਹ ਬੜੀ ਵਧੀਆ ਹੁੰਦੀ ਹੈ ਤੇ ਆਪਣੇ ਲਈ ਹਮੇਸ਼ਾ ਹੀ ਚੰਗੀ ਹੁੰਦੀ ਹੈ। ਕਈ ਵਾਰ ਆਪਣੇ ਅਨੁਸਾਰ ਕੋਈ ਕੰਮ ਨਹੀਂ ਸਿਰੇ ਚੜ੍ਹਦਾ, ਨਹੀਂ ਹੁੰਦਾ, ਤਾਂ ਆਪਾਂ ਰੱਬ ਨੂੰ ਕੋਸਣ ਲੱਗ ਜਾਂਦੇ ਹਾਂ ਵੀ ਰੱਬਾ ਤੈਂ ਗਲਤ ਕਰਤਾ। ਪਰ ਅਸਲ 'ਚ ਇਹਦੇ ਪਿੱਛੇ ਉਹਦਾ ਕੋਈ ਹੋਰ ਮਕਸਦ ਹੁੰਦਾ ਜਿਹੜਾ ਆਪਣੇ ਲਈ ਬਹੁਤ ਚੰਗਾ ਹੁੰਦਾ, ਪਰ ਉਸ ਸਮੇਂ ਤੇ ਆਪਾਂ ਉਸ ਚੀਜ਼ ਨੂੰ ਸਮਝ ਨਹੀਂ ਪਾਉਂਦੇ। ਤੇ ਜ਼ਿੰਦਗੀ ਦੇ ਵਿੱਚ ਕਦੇ-ਕਦੇ ਇਸ ਤਰ੍ਹਾਂ ਵੀ ਹੁੰਦਾ ਕਿ ਕਿਸੇ ਚੀਜ਼ ਦਾ ਸਾਨੂੰ ਬਹੁਤ ਬੇਸਬਰੀ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਹੁੰਦਾ ਤੇ ਉਹ ਚੀਜ਼ ਸਾਨੂੰ ਮਿਲ ਵੀ ਜਾਂਦੀ ਆ, ਪਰ ਉਹ ਥੋੜ੍ਹਾ ਸਮਾਂ ਹੀ ਰਹਿੰਦੀ ਆ ਤੇ ਉਹ ਸਾਡੇ ਹੱਥੋਂ ਨਿਕਲ ਜਾਂਦੀ ਹੈ। ਤਾਂ ਇਸ ਗੱਲ ਨੂੰ ਲੈ ਕੇ ਆਪਾਂ ਫਿਰ ਰੱਬ ਨੂੰ ਕੋਸਣ ਲੱਗ ਜਾਂਦੇ ਹਾਂ ਵੀ ਰੱਬਾ ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ। ਉਸ ਸਮੇਂ ਆਪਣਾ ਰੱਬ ਦੇ ਉੱਤੋਂ ਵਿਸ਼ਵਾਸ ਵੀ ਉੱਠ ਜਾਂਦਾ, ਪਰ ਜਿਉਂ-ਜਿਉਂ ਥੋੜ੍ਹਾ ਜਿਹਾ ਸਮਾਂ ਲੰਘਦਾ ਫਿਰ ਸਾਨੂੰ ehsaas ਹੁੰਦਾ, ਪਤਾ ਲੱਗਦਾ ਵੀ ਰੱਬ ਨੇ ਜੋ ਕੀਤਾ ਸੀ ਉਹ ਚੰਗਾ ਹੀ ਕੀਤਾ ਸੀ। ਰੱਬ ਨੇ ਜਿਹੜੀ ਆਪਣੀ ਜ਼ਿੰਦਗੀ ਦੇ ਲਈ ਯੋਜਨਾ ਬਣਾਈ ਆ ਨਾ, ਉਹ ਬਹੁਤ ਚੰਗੀ ਆ, ਖਾਸ ਕਰਕੇ ਆਪਣੇ ਸੋਚਣ ਨਾਲੋਂ, ਕਿਉਂਕਿ ਜਿਹੜਾ ਕੁਝ ਸਾਡੇ ਹੱਥੋਂ ਲੰਘ ਜਾਂਦਾ, ਸਾਨੂੰ ਨਹੀਂ ਮਿਲਦਾ ਨਾ, ਇਹਦਾ ਮਤਲਬ ਉਹ ਸਾਡੇ ਲਈ ਚੰਗਾ ਨਹੀਂ ਸੀ। ਕਿਉਂਕਿ ਰੱਬ ਜਿਹੜਾ ਕੁਝ ਕਰਦਾ ਉਹ ਸੋਚ ਸਮਝ ਕੇ ਹੀ ਕਰਦਾ। ਬਾਕੀ ਉਹਨੇ ਇਕੱਲੇ ਆਪਾਂ ਨੂੰ ਨਹੀਂ, ਉਹਨੇ ਸਾਰੀ ਸ੍ਰਿਸ਼ਟੀ, ਸਾਰਾ ਯੂਨੀਵਰਸ, ਸਭ ਨੂੰ ਚਲਾਉਣਾ ਉਹਨੇ। ਕਿੰਨੇ ਤਰ੍ਹਾਂ ਦੇ ਜੀਵ ਜੰਤੂ ਆ, ਕਿੰਨਾ ਕੁਛ ਆ ਇਸ ਧਰਤੀ ਤੇ ਹੀ ਲਾ ਲਓ ਚਲੋ, ਤੇ ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਧਰਤੀਆਂ ਜਿਸ ਨੂੰ ਉਹ ਅਕਾਲ ਪੁਰਖ ਚਲਾ ਰਿਹਾ। ਇਵੇਂ ਇੱਕ ਛੋਟਾ ਜਿਹਾ ਜਵਾਕ ਸੀ, ਉਹ ਖੇਡਦਾ ਹੁੰਦਾ, ਖੇਡਦੇ ਖੇਡਦੇ ਉਹਨਾਂ ਨੂੰ ਚੂਹੇ ਮਾਰਨ ਵਾਲੀ ਦਵਾਈ ਲੱਭ ਜਾਂਦੀ ਆ। ਉਹ ਬੜਾ ਖੁਸ਼ ਹੁੰਦਾ ਕਿਉਂਕਿ ਉਹ ਉਹਨੂੰ ਚਾਕਲੇਟ ਸਮਝ ਲੈਂਦਾ। ਉਹ ਚਾਕਲੇਟ ਲੈ ਕੇ ਭੱਜਿਆ ਫਿਰਦਾ ਕਿਤੇ ਇੱਧਰ ਨੂੰ, ਕਿਤੇ ਇੱਧਰ ਨੂੰ। ਬਸ ਹੁਣ ਬਹਿ ਕੇ ਖਾਣ ਵਾਲਾ ਹੀ ਸੀ ਕਿ ਉਹਦੀ ਮਾਂ ਦੀ ਨਜ਼ਰ ਪੈ ਜਾਂਦੀ ਆ ਉਹਦੇ ਤੇ, ਤੇ ਮਾਂ ਉਹ ਤੋਂ ਭੱਜ ਕੇ ਜਾ ਕੇ ਚੂਹੇ ਮਾਰਨ ਵਾਲੀ ਦਵਾਈ ਫੜ ਲੈਂਦੀ ਆ। ਤੇ ਜਦੋਂ ਉਹ ਤੋਂ ਦਵਾਈ ਉਹ ਖੋਹ ਲੈਂਦੀ ਆ ਉਹਦੀ ਮਾਂ, ਤੇ ਜਵਾਕ ਰੋਣ ਲੱਗ ਜਾਂਦਾ, ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਇਹ ਕੀ ਆ, ਉਹ ਉਹਨੂੰ ਚਾਕਲੇਟ ਸਮਝ ਰਿਹਾ ਹੁੰਦਾ। ਪਰ ਉਹਦੀ ਮਾਂ ਜਾਣਦੀ ਹੁੰਦੀ ਹੈ ਕਿ ਚੂਹੇ ਮਾਰਨ ਵਾਲੀ ਦਵਾਈ ਆ, ਨਾ ਕਿ ਚਾਕਲੇਟ। ਜੇ ਇਹਨੂੰ ਮੇਰੇ ਬੱਚੇ ਨੇ ਖਾ ਲਿਆ, ਸਾਡੇ ਜਵਾਕ ਨੇ ਖਾ ਲਿਆ, ਤਾਂ ਉਹ ਮਰ ਜਾਊਗਾ, ਉਹਦੀ ਮੌਤ ਹੋ ਸਕਦੀ ਹੈ। ਇਹਦੇ ਕਰਕੇ ਉਹ ਚੂਹੇ ਦੀ ਦਵਾਈ ਕਿਤੇ ਦੂਰ ਲੁਕੋ ਦਿੰਦੀ ਹੈ। ਹੁਣ ਉਸ ਜਵਾਕ ਨੂੰ ਦੋ ਪਲ ਦੀ ਖੁਸ਼ੀ ਦੇ ਲਈ ਉਹਦੀ ਮਾਂ ਉਹ ਦਵਾਈ ਕਿਵੇਂ ਦੇ ਦੇਵੇ ਜਿਹੜੀ ਉਹਨੂੰ ਪਤਾ ਕਿ ਉਹਦੇ ਲਈ ਹਾਨੀਕਾਰਕ ਆ। ਵੈਸੇ ਵੀ ਜੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਕੁਝ ਮਿਲ ਜਾਂਦਾ ਥੋੜ੍ਹੇ ਟਾਈਮ ਲਈ ਤੇ ਬਾਅਦ ਵਿੱਚ ਉਹ ਚਲਿਆ ਜਾਂਦਾ, ਤਾਂ ਆਪਾਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਤਾਂ ਸਾਨੂੰ ਸੋਚ ਲੈਣਾ ਚਾਹੀਦਾ ਕਿ ਇਸ ਚੂਹੇ ਮਾਰਨ ਦੀ ਦਵਾਈ ਦੀ ਤਰ੍ਹਾਂ ਹੀ ਆ ਉਹ ਵੀ ਸਾਡੇ ਲਈ ਹਾਨੀਕਾਰਕ, ਤਾਂ ਹੀ ਰੱਬ ਨੇ ਸਾਤੋਂ ਲੈ ਲਿਆ। ਇਸ ਕਹਾਣੀ ਦੇ ਵਿੱਚ ਮਾਂ ਵਾ ਜਿਹਨੂੰ ਸਭ ਕੁਝ ਪਤਾ, ਪਰ ਉਹ ਬੱਚਾ ਨਾਦਾਨ ਆ, ਉਹਨੂੰ ਕੁਝ ਨਹੀਂ ਪਤਾ। ਐਵੇਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਉਹ ਪਰਮਾਤਮਾ ਨੂੰ ਸਭ ਕੁਝ ਪਤਾ, ਅਸੀਂ ਨਾਦਾਨ ਆ, ਸਾਨੂੰ ਕੁਝ ਨਹੀਂ ਪਤਾ। ਇਸ ਲਈ ਸਾਡਾ ਚੰਗਾ ਮਾੜਾ ਉਹ ਬਹੁਤ ਵਧੀਆ ਤਰੀਕੇ ਨਾਲ ਸੋਚ ਰਿਹਾ। ਇਸ ਲਈ ਦੋਸਤੋ, ਰੱਬ ਤੇ ਭਰੋਸਾ ਰੱਖੋ। ਰੱਬ ਦੀ ਜਿਹੜੀ ਯੋਜਨਾ ਵਾ ਉਹ ਸਾਡੀ ਸੋਚ ਦੇ ਨਾਲੋਂ ਕਿਤੇ ਵਧੀਆ ਵਾ।
ਉਹ ਕਦੇ ਵੀ ਕਿਸੇ ਦੇ ਲਈ ਮਾੜਾ ਨਹੀਂ ਕਰਦਾ। ਇਸ ਲਈ ਰੱਬ ਤੇ ਵਿਸ਼ਵਾਸ ਰੱਖ ਕੇ ਜ਼ਿੰਦਗੀ 'ਚ ਅੱਗੇ ਵਧੋ ਤੇ ਖੁਸ਼ੀਆਂ ਮਾਣੋ, ਤਰੱਕੀਆਂ ਕਰੋ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ, ਮੇਰੇ ਪੇਜ ਨੂੰ ਫੋਲੋ ਕਰਨਾ ਜਿਨ੍ਹਾਂ ਨੇ ਅਜੇ ਤੱਕ ਫੋਲੋ ਨਹੀਂ ਕੀਤਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।